ਉਹ ਮੈਨੂੰ ਕਈ ਵਾਰੀ ਲੋਕ ਪੁੱਛਣ ਲੱਗ ਜਾਂਦੇ, ਕਹਿੰਦੇ, "ਤੁਸੀਂ ਇੱਕ ਦਿਨ 'ਚ ਚਾਰ ਚਾਰ ਰੈਲੀਆਂ, ਪੰਜ ਪੰਜ, 10-10 ਰੈਲੀਆਂ, ਥੱਕਦੇ ਨਹੀਂ?" ਮੈਂ ਕਿਹਾ, ਜੇ ਇੰਨਾ ਪਿਆਰ ਮਿਲਦਾ ਹੋਵੇ ਨਾ ਪਬਲਿਕ ਦਾ, ਫਿਰ ਥਕਾਵਟ ਨਹੀਂ ਹੁੰਦੀ, ਕਿਉਂਕਿ ਪਬਲਿਕ ਦਾ ਪਿਆਰ ਥਕਾਵਟ ਉਤਾਰ ਦਿੰਦਾ ਜੀ। ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਆਹ ਸਟੇਡੀਅਮ ਫੁੱਲ ਹੋਇਆ ਪਿਆ, ਕਿੱਥੋਂ ਕਿੱਥੋਂ ਆਏ ਹੋਵੋਗੇ, ਕੰਮ ਛੱਡ ਕੇ ਆਏ ਹੋਵੋਗੇ, ਕਬੀਲਦਾਰੀ ਦੇ, ਕਿਹਦੇ ਕੋਲ ਟਾਈਮ ਹੈ ਖਾਸ ਤੌਰ ਤੇ ਲੀਡਰਾਂ ਨੂੰ ਸੁਣਨ ਵਾਸਤੇ? ਉਹ ਵੀ ਅੱਜ ਕੱਲ੍ਹ ਛਿੱਤਰ ਪੈਂਦੇ ਆ ਲੀਡਰਾਂ ਦੇ ਤਾਂ। ਉਹ ਦੇਖ ਲਓ, ਪਈ ਨਹੀਂ ਜਾਂਦੇ ਉਧਰ ਦੂਜੇ ਪਾਸੇ, ਕਦੇ ਲੱਤ ਟੁੱਟ ਗਈ, ਕਦੇ ਮੋਢਾ ਟੁੱਟ ਗਿਆ। ਰੱਬ ਹੀ ਕਰੀ ਜਾਂਦਾ ਕੰਮ, ਮੈਂ ਕੀ ਕਰਾਂ ਹੁਣ, ਮੈਂ ਤਾਂ ਕਰਦਾ ਹਾਂ ਯਾਰ। ਸੋ ਜਿਨ੍ਹਾਂ ਨੇ ਕੁਦਰਤ ਨਾਲ ਪੰਗਾ ਲਿਆ, ਨਾ ਘਸੁੰਨ ਮਾਰਦਾ ਹੈ, ਨਾ ਲੱਤ ਮਾਰਦਾ ਹੈ, ਰੱਬ ਜਦੋਂ ਮਾਰਦਾ ਹੈ, ਮੱਤ ਮਾਰਦਾ ਹੈ। ਮੱਤ ਵੱਜੀ ਪਈ ਹੈ ਉਹਨਾਂ ਦੀ ਹੁਣ। ਰੱਬ ਨਾਲ ਪੰਗਾ ਲਿਆ ਉਹਨਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਨਾਲ ਪੰਗਾ ਲਿਆ ਉਹਨਾਂ ਨੇ, ਲੜਾਈ ਲੜੀ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ ਬਹਿ ਗਏ। ਦੇਖ ਲਓ ਫਿਰ ਕੀ ਹਾਲ। ਦੂਜੇ ਤਾਂ ਹੈ ਹੀ ਢਾਉਣ ਵਾਲੇ ਨੇ, ਉਹਨਾਂ ਤਾਂ ਢਾਹਿਆ ਸੀ, ਉਹਨਾਂ ਨੂੰ ਤਾਂ ਕੀ ਕਹੀਏ, ਉਹਨਾਂ ਦੀ ਗੱਲ ਹੀ ਨਾ ਕਰੋ। ਸੋ ਇਸ ਕਰਕੇ ਅਸੀਂ ਤਾਂ ਜਨੌਰਾਂ ਨੂੰ ਵੀ ਫਸਲਾਂ ਦੇ ਵਿੱਚ ਜਦੋਂ ਫਸਲ ਵੱਢਦੇ ਆਂ, ਥੋੜ੍ਹੇ ਜਿਹੇ ਦਾਣੇ ਜੇ ਪਿੜ 'ਚ ਹੋਵੇ ਤਾਂ ਪਿੜ 'ਚ, ਜੇ ਊਂ ਵੱਢਦੇ ਆਂ ਤਾਂ ਊਂ, ਥੋੜ੍ਹੇ ਜਿਹੇ ਦਾਣੇ ਜਨੌਰਾਂ ਵਾਸਤੇ ਛੱਡ ਦਿੰਦੇ ਆਂ, ਭਾਈ ਉਹਨਾਂ ਦਾ ਵੀ ਭਾਗ ਹੈ। ਅਸੀਂ ਤਾਂ ਉਹ ਲੋਕ ਆਂ, ਜਨੌਰਾਂ ਨੂੰ ਵੀ ਦਾਣੇ ਛੱਡ ਦਿੰਦੇ ਆਂ। ਇਹ ਸਾਡੇ ਜਵਾਕਾਂ ਦੇ ਮੂੰਹਾਂ 'ਚੋਂ ਬੁਰਕੀਆਂ ਖੋਹੀ ਜਾਂਦੇ ਨੇ। ਜਨੌਰਾਂ ਦੀ ਗੱਲ ਛੱਡੋ, ਇਹ ਕਹਿੰਦੇ ਸਾਰਾ ਸਾਡਾ ਹੀ ਹੈ, ਨਾਲ ਲੈ ਜਾਓਗੇ ਫਿਰ। ਤੇ ਕੀ ਹਾਲ ਹੋ ਗਿਆ ਦੇਖ ਲਓ ਫਿਰ। ਰਾਜ ਕਰਾਂਗੇ 25 ਸਾਲ, 25 ਬੰਦੇ ਨਹੀਂ ਹੈਗੇ ਹੁਣ। ਜੇ ਕੋਈ ਕਮੇਟੀ ਕਮੂਟੀ ਬਣਾਉਣੀ ਪੈ ਜਾਏ ਨਾ ਅਕਾਲੀ ਦਲ ਨੂੰ, ਪੰਜ ਮੈਂਬਰੀ ਬਣਾਉਂਦੇ ਨੇ, ਕਿਉਂਕਿ 11 ਤਾਂ ਹੈ ਹੀ ਨਹੀਂ। ਕਿੱਥੋਂ ਲਿਆਉਣਗੇ 11? ਗਿਣ ਕੇ ਦਿਖਾਓ, ਤੁਸੀਂ ਗਿਣ ਦਿਓ ਮੈਨੂੰ 11। ਆਹ ਦੇਖ ਲਓ, ਕੁਦਰਤ ਹੈ ਜੀ। ਇੱਥੇ ਪੰਜਾਬ 'ਚ ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਯਾਰ ਮਾੜਾ ਕੀ ਕਰਤਾ ਸੀ? ਕੋਈ 3 ਸਾਲ ਹੋ ਗਏ, ਕੋਈ ਜਾਂ ਤਾਂ ਕੋਈ ਦੱਸ ਦੋ ਵੀ ਅਸੀਂ ਪੰਜਾਬ ਦਾ ਨੁਕਸਾਨ ਆਹ ਕਰਤਾ। ਅੱਜ ਤੱਕ 75 ਸਾਲ ਦੇ ਕੰਡੇ ਜਿਹੜੇ ਬੀਜੇ ਹੋਏ ਨੇ, ਉਹ ਚੁਗੀ ਜਾਂਦੇ ਆ ਇਹਨਾਂ ਦੇ। 2-3 ਸਾਲਾਂ 'ਚ ਕਾਫੀ ਕੰਡੇ ਚੁਗ ਲਏ। ਕਰ ਲਾਂਗੇ, ਰਾਹ ਸਾਫ਼ ਕਰ ਲਾਂਗੇ, ਥੋੜ੍ਹਾ ਸਮਾਂ ਚਾਹੀਦਾ ਹੁੰਦਾ ਹੈ। ਐਸੇ ਤਰ੍ਹਾਂ ਹੀ ਦੂਜਾ ਕੰਮ ਭ੍ਰਿਸ਼ਟਾਚਾਰ ਵਾਲਾ, ਤਹਿਸੀਲਦਾਰ ਕੀ ਬਣਿਆ ਫਿਰ?
ਤਹਿਸੀਲਦਾਰਾਂ ਬਾਰੇ ਕੀ ਕਹੋਗੇ? ਗੱਲ ਗੱਲ ਤੇ ਹੜਤਾਲ, ਗੱਲ ਸਾਡੇ ਆ ਬੰਦੇ ਫੜ ਲਏ ਜੀ ਰਿਸ਼ਵਤ 'ਚ, ਹੜਤਾਲ, ਅਸੀਂ ਨਹੀਂ ਰਜਿਸਟਰੀਆਂ ਕਰਦੇ। ਮੈਂ ਕਿਹਾ ਨਾ ਕਰੋ, ਮੈਂ ਕਦੋਂ ਕਰਾਉਣਾ ਤੁਹਾਡੇ ਤੋਂ? ਲਾ ਕੇ ਦਿਖਾਇਓ ਹੁਣ ਕਰਕੇ, ਬਾਅਦ ਚ ਕਹਿੰਦੇ ਕਰਵਾ ਲਓ ਜੀ ਸਾਤੋਂ। ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬਣਦੇ ਹੋ, ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਪਸ਼ਨ ਦੇ ਖਿਲਾਫ। ਕੋਈ ਹੋਰ ਰੀਜ਼ਨ ਹੁੰਦਾ, ਕੋਈ ਮੰਗਾਂ ਹੁੰਦੀਆਂ, ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆ ਜਾਓ ਮੇਰੇ ਕੋਲ ਮਿਲਣ ਆ ਜਾਓ। ਆਹ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲਏ ਜੀ ਰਿਸ਼ਵਤ 'ਚ, ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ। ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ ਪੈਸੇ? ਉੱਥੇ ਕਾਰਵਾਈ, ਉਹ ਵੀ ਐਂ ਕਰਤਾ। ਚੱਲ ਵੀ ਧੂਰੀ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਉਧਰ ਮਮਦੋਟ, ਹਨਾ? ਗੱਲ ਕੀ ਹੈ? ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ, ਮੈਂ ਕਿਸੇ ਨੂੰ ਵੀ ਨਹੀਂ ਜਾਣਦਾ, ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ। ਕਈ ਵਿਚਾਰੇ ਇਹੋ ਜਿਹੇ ਵੀ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਲ ਨਹੀਂ ਹੈਗੇ, ਬਦਲੀਆਂ ਉਹਨਾਂ ਦੇ ਵੀ ਹੋ ਗਈਆਂ, ਤਾਂ ਬਲਕ 'ਚ ਹੋ ਗਈਆਂ ਹੁਣ। ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ? ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਂਦੇ ਹੋ, ਇਹ ਤਾਂ ਨਹੀਂ ਚੱਲੂਗਾ ਜੀ ਇੱਥੇ ਫਿਰ। ਇਹ ਤੁਸੀਂ ਹਰ ਰੋਜ਼ ਹੀ ਕਰੀ ਜਾਇਆ ਕਰੋਗੇ, ਆਹ ਬੰਦ ਹੈ ਜੀ, ਅੱਜ ਇੱਥੇ ਧਰਨਾ ਹੈ ਜੀ, ਅੱਜ ਇੱਥੇ ਬੰਦ ਹੈ ਜੀ, ਅੱਜ ਹੜਤਾਲ ਹੈ ਜੀ। ਕੀ ਹੈ ਯਾਰ? ਸਾਡੇ ਪੰਜਾਬ ਦਾ ਨੁਕਸਾਨ ਹੋਈ ਜਾਂਦਾ। ਸੋ ਵੀਰੋ, ਤੁਹਾਡੇ ਨਾਲ ਆ, ਜਮਾਂ ਤੁਹਾਡੇ ਨਾਲ ਆ ਦਿਲੋਂ। ਇਸੇ ਕਰਕੇ ਫੈਸਲੇ ਲੈ ਸਕਦੇ ਹਾਂ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਹਾਂ। ਸਾਨੂੰ ਆਪ ਨੂੰ ਕੋਈ ਡਰ ਨਹੀਂ, ਕਿਸੇ ਗੱਲੋਂ ਕਾਣੇ ਨਹੀਂ ਹੈਗੇ, ਤਾਂ ਫੈਸਲੇ ਲੈ ਸਕਦੇ ਹਾਂ। ਇਹ ਜੇ ਕਿਸੇ ਗੱਲੋਂ ਕਾਣੇ ਹੁੰਦੇ, ਵਾਲਗਾ ਛੱਡ ਪਰੇ, ਆਪਾਂ ਨੇ ਕੀ ਲੈਣਾ, ਇਹ ਆਪਣਾ ਕੱਢ ਲੈਣਗੇ। ਉਦੋਂ ਦੇ ਬੋਲੇ ਨੇ ਵਿਰੋਧੀ? ਕੁਝ ਨਹੀਂ ਬੋਲੇ, ਕਿਉਂਕਿ ਕਹੀ ਨਹੀਂ ਬੋਲਣ ਨੂੰ ਕੁਝ। ਔਰ ਖਤਮ ਹੋ ਗਿਆ ਕੰਮ, ਨਿਬੜ ਗਿਆ ਕੰਮ। ਕਿੱਧਰ ਗਏ ਕਿਹੜੇ ਵੱਡੇ ਵੱਡੇ ਖਾਨਦਾਨ, ਨਿਬੜ ਗਿਆ ਕੰਮ। ਗਾਂਹ ਜਵਾਕ ਮੰਦਬੁੱਧੀ ਨੇ, ਤੋ ਇਹਦਾ ਮਤਲਬ ਤਾਂ ਖਤਮ ਹੋ ਗਿਆ ਕੰਮ। ਚਲੋ ਸ਼ੁਕਰ ਹੈ ਖਹਿੜਾ ਛੁੱਟ ਗਿਆ ਐਸੇ ਜਨਮ 'ਚ ਹੀ। ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਸੋ ਇਹਨਾਂ ਨੇ ਬੇਕਦਰਾਂ ਨੇ ਨਾ ਸਾਨੂੰ ਬਹੁਤ ਬੇਇੱਜ਼ਤ ਕੀਤਾ, ਲੁੱਟਿਆ, ਕੁੱਟਿਆ ਔਰ ਪੰਜਾਬ ਦਾ ਬੁਰਾ ਹਾਲ ਕਰਤਾ। ਮੈਂ ਤਾਂ ਤੁਹਾਡੇ ਵਿੱਚ ਹੀ ਰਹਿਣਾ, ਮੈਂ ਤਾਂ ਰੋਜ਼ ਆ ਜਾਊਂਗਾ, ਮੈਨੂੰ ਤਾਂ ਜਦੋਂ ਮਰਜ਼ੀ ਬੁਲਾ ਲਿਓ।